ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਅਹ, ਜਿਹੜੀ ਗੱਲਬਾਤ ਦਾ ਵਿਸ਼ਾ ਰੱਖਿਆ, ਉਹ ਇਹ ਰੱਖਿਆ ਕਿ AIRPORT ਤੇ ਕੀ ਕੀ ਜਾਂ ਕਿਹੜੇ ਕੁਐਸਚਨ ਪੁੱਛੇ ਜਾ ਸਕਦੇ ਆ। ਦੋਸਤੋ, ਅਸਲ ਦੇ ਵਿੱਚ ਨਾ ਅਹ, ਜਿਹੜੇ ਕੁਐਸਚਨਾਂ ਦੀ ਸ਼ੁਰੂਆਤ ਹੁੰਦੀ ਹੈ, ਜਿਹੜੇ ਪ੍ਰਸ਼ਨ ਤੁਹਾਨੂੰ ਪੁੱਛੇ ਜਾਂਦੇ ਆ ਪਹਿਲਾਂ ਉੱਥੇ ਡਿਪਾਰਟਮੈਂਟ ਵਾਲੇ ਬੰਦਿਆਂ ਵੱਲੋਂ, ਪਰਸਨਸ ਵੱਲੋਂ, ਉਹ ਨਾ ਬੜੇ ਸੌਖੇ ਜਿਹੇ ਹੁੰਦੇ ਆ। ਜੇ ਉਹ ਉਹਨਾਂ ਸੌਖੇ ਕੁਐਸਚਨਾਂ ਨੂੰ ਅਹ, ਤੁਸੀਂ ਉਹਨਾਂ ਦੇ ਆਨਸਰ ਬੜੇ ਕੌਨਫੀਡੈਂਟਲੀ ਔਰ ਵਧੀਆ ਤਰੀਕੇ ਨਾਲ ਦੇ ਦਿੰਦੇ ਹੋ, ਤੁਹਾਡੇ ਤੇ ਕੋਈ ਬਾਡੀ ਲੈਂਗੁਏਜ ਫਰਕ ਨਹੀਂ ਪੈਂਦਾ ਜਾਂ ਤੁਸੀਂ ਘਬਰਾਉਂਦੇ ਨਹੀਂ ਹੈਗੇ, ਫਿਰ ਉਹ ਦੋ ਚਾਰ ਕੁਐਸਚਨ ਪੁੱਛ ਕੇ ਤੁਹਾਨੂੰ ਅੱਗੇ ਭੇਜ ਦਿੰਦੇ ਆ। ਉਹ ਇੰਨਾ ਜ਼ਿਆਦਾ ਕੋਈ ਇੰਟਰਵਿਊ ਟਾਈਪ ਨਹੀਂ ਲੈਂਦੇ ਉੱਥੇ। ਪਰ ਜੇ ਤੁਸੀਂ ਉਹਨਾਂ ਕੁਐਸਚਨਾਂ ਦੇ ਵਿੱਚ ਕਿਤੇ ਕਨਫਿਊਜ਼ ਹੋ ਜਾਂਦੇ ਹੋ ਜਾਂ ਤੁਸੀਂ ਥੋੜ੍ਹਾ ਜਿਹਾ ਕੁ ਉਹਨਾਂ ਨੂੰ ਲੱਗਦਾ ਹੈ ਕਿਤੇ, ਫਿਰ ਉਹ ਕੁਐਸਚਨਾਂ ਦੀ ਗਿਣਤੀ ਜਿਹੜੀ ਆ ਉਹ ਵਧਾਉਂਦੇ ਚਲੇ ਜਾਂਦੇ ਆ। ਉਹ ਹੋਰ ਉਹ ਤੋਂ ਅਦਰ ਕੁਐਸਚਨ, ਫਿਰ ਅੱਗੇ ਕੁਐਸਚਨ, ਫਿਰ ਅੱਗੇ ਕੁਐਸਚਨ, ਫਿਰ ਉਹ ਅੱਗੇ ਤੋਂ ਅੱਗੇ ਇੰਨੇ ਕੁਐਸਚਨ ਪੁੱਛਦੇ ਚਲੇ ਜਾਂਦੇ ਆ ਕਿ ਜਿਹਦੇ ਵਿੱਚ ਜਦੋਂ ਤੱਕ ਤੁਸੀਂ ਕਿਸੇ ਕੁਐਸਚਨ ਦੇ ਵਿੱਚ ਜ਼ਿਆਦਾ ਨਹੀਂ ਅੜ ਜਾਂਦੇ ਜਾਂ ਕੋਈ ਵਿੱਚੋਂ ਕੋਈ ਗੱਲ ਨਹੀਂ ਦੱਸ ਦਿੰਦੇ ਉਹਨਾਂ ਦੀ ਅਹ, ਉਹਦੇ ਵਾਲੀ ਸ਼ੱਕ ਪੈਦਾ ਕਰਨ ਵਾਲੀ, ਉਦੋਂ ਤੱਕ ਤੁਹਾਨੂੰ ਪੁੱਛਦੇ ਚਲੇ ਜਾਂਦੇ ਆ। ਜਿਵੇਂ ਪਹਿਲਾਂ ਜਾਂਦੇ ਹੀ ਮੰਨ ਲਓ ਉਹ ਪੰਜ ਚਾਰ ਕੁਐਸਚਨ ਤੁਹਾਨੂੰ ਪੁੱਛਦੇ ਆ ਕਿ ਕਿੱਥੋਂ ਆਏ ਹੋ, ਉੱਥੇ ਤੁਸੀਂ ਕੀ ਕੰਮ ਕਰਦੇ ਸੀ, ਅਹ ਤੁਸੀਂ ਅਹ, ਕੀ ਇੱਥੇ ਆ ਕੇ ਕਿਹਦੇ ਕੋਲ ਰਹਿਣਾ ਹੈ ਤੇ ਕੌਣ ਤੁਹਾਨੂੰ ਲੈਣ ਆ ਰਿਹਾ ਹੈ ਤੇ ਕਿਹਦੇ ਕੋਲ ਲੰਬਾ ਸਮਾਂ ਰਹਿਣਾ ਜਾਂ ਜਿੰਨਾ ਪੂਰਾ ਟਾਈਮ ਕਿਹਦੇ ਕੋਲ ਰਹੋਗੇ ਤੁਸੀਂ, ਕਦੋਂ ਤੱਕ ਰਹਿਣਾ ਹੈ, ਕਦੋਂ ਜਾਣਾ ਹੈ, ਕਿੰਨੀ ਤਰੀਕ ਨੂੰ ਤੁਹਾਡੀ ਵਾਪਸੀ ਹੈ। ਉਹ ਬੜੇ ਸਿੰਪਲ ਸਿੰਪਲ ਕੁਐਸਚਨ ਤੁਹਾਨੂੰ ਪੁੱਛਦੇ ਆ। ਪਰ ਜਦੋਂ ਅਗਰ ਤੁਸੀਂ ਇਹ ਨਾ ਕੁਛ ਸਿੰਪਲ ਕੁਐਸਚਨ, ਹੋ ਸਕਦਾ ਕਈ ਵਾਰ ਤਾਂ ਉਹ ਦੋ ਕੁਐਸਚਨ ਜਾਂ ਤਿੰਨ ਕੁਐਸਚਨ ਤੁਹਾਨੂੰ ਪੁੱਛਦੇ ਆ, ਜਦੋਂ ਉਹਨਾਂ ਨੂੰ ਲੱਗਦਾ ਵੀ ਕੌਨਫੀਡੈਂਟ ਹੈ ਬੰਦਾ ਤਾਂ ਨਾਲ ਦੀ ਨਾਲ ਅੱਗੇ ਭੇਜ ਦਿੰਦੇ ਆ, ਇੱਕ ਦੋ ਕੁਐਸਚਨ ਪੁੱਛ ਕੇ ਬਸ, ਕੋਈ ਵੱਡੀ ਗੱਲ ਨਹੀਂ। ਤੇ ਕਈਆਂ ਨੂੰ ਤਾਂ ਇੱਕ ਅੱਧਾ ਕੁਐਸਚਨ ਹੀ ਪੁੱਛਦੇ ਆ ਉਹ, ਕਿਉਂਕਿ ਉਹਨਾਂ ਨੇ ਨਾ ਉਹਨਾਂ ਦਾ ਤਜਰਬਾ ਬਹੁਤ ਹੁੰਦਾ, ਬਾਡੀ ਲੈਂਗੁਏਜ ਦੇਖ ਕੇ ਤੁਹਾਨੂੰ, ਕੌਨਫੀਡੈਂਸ ਦੇਖ ਕੇ ਤੁਹਾਡਾ ਤੁਹਾਨੂੰ ਅੱਗੇ ਭੇਜ ਦਿੰਦੇ ਆ। ਬਹੁਤੇ ਕੁਐਸਚਨ ਜ਼ਿਆਦਾ ਨਹੀਂ ਪੁੱਛਦੇ। ਤਾਂ ਹੀ ਇਸੇ ਕਰਕੇ ਬਹੁਤ ਲੋਕ ਜਦੋਂ ਜਾਂਦੇ ਆ ਤਾਂ ਅੱਧਿਆਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਵੀ ਸਾਡੀ ਕੁਐਸਚਨਿੰਗ ਹੋਈ ਹੈ, ਕਿਉਂਕਿ ਉਹਨਾਂ ਨੇ ਜਾਂਦੇ ਜਾਂਦੇ ਪਾਸਪੋਰਟ ਲੈ ਕੇ ਅਹ, ਕਾਗਜ਼ ਚੈੱਕ ਕਰਦੇ ਕਰਦੇ ਇੱਕ ਇੱਕ ਅੱਧਾ ਕੋਲ ਤੁਹਾਨੂੰ ਕੁਐਸਚਨ ਪੁੱਛ ਲੈਣਾ ਹੈ। ਤਾਂ ਹਰ ਬੰਦੇ ਨੂੰ ਕਈ ਵਾਰ ਇਹ ਲੱਗਦਾ ਕਿ ਸਾਨੂੰ ਤਾਂ ਕੁਝ ਪੁੱਛਿਆ ਨਹੀਂ ਗਿਆ ਉੱਥੇ, ਪਰ ਉਹ ਸਾਨੂੰ ਪਤਾ ਨਹੀਂ ਲੱਗਣ ਦਿੰਦੇ ਨਾ ਵੀ ਸਾਡੀ ਕੋਈ ਇੰਟਰਵਿਊ ਹੈ ਜਾਂ ਪੁੱਛਿਆ ਨਹੀਂ ਗਿਆ ਸਾਨੂੰ। ਤਾਂ ਇਸ ਕਰਕੇ ਕੀ ਹੈ, ਉੱਥੇ ਫਿਰ ਕੰਫਰਟੇਬਲ, ਮੈਂ ਜਿਵੇਂ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਕਿਹਾ, ਤੁਸੀਂ ਇੰਨੇ ਕੰਫਰਟੇਬਲ ਜਿਹੇ ਹੋ ਜਾਂਦੇ ਆ ਉਹ ਬੰਦੇ ਨਾਲ, ਤੁਸੀਂ ਇੰਨਾ ਅਹ, ਨੇੜਤਾ ਜਿਹੀ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਕੁਐਸਚਨ ਪੁੱਛਦਾ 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 ਉਹ ਉਨ ਉੱਥੋਂ ਤੱਕ ਲੈ ਜਾਂਦਾ ਹੈ, ਕਿਉਂਕਿ ਉਹਨਾਂ ਦਾ ਤਜਰਬਾ ਬਹੁਤ ਹੁੰਦਾ ਹੈ। ਸੋ ਇਸ ਕਰਕੇ ਸਭ ਤੋਂ ਵਧੀਆ ਗੱਲ ਹੈ ਕਿ ਅਹ, ਤੁਹਾਡਾ ਉੱਥੇ ਕਿ ਕੌਨਫੀਡੈਂਟ ਰਹੋ ਤੇ ਬਿਲਕੁਲ ਤੁਹਾਡਾ ਤੁਹਾਨੂੰ ਐਨ ਕੱਲੀ ਕੱਲੀ ਚੀਜ਼ ਦਾ ਪਤਾ ਹੋਵੇ, ਜਾਣਕਾਰੀ ਹੋਵੇ ਤੇ ਕੌਨਫੀਡੈਂਸ ਰੱਖੋ। ਓਵਰ ਕੌਨਫੀਡੈਂਟ ਵੀ ਨਹੀਂ ਹੋਣਾ। ਕਈ ਵਾਰ ਅਸੀਂ ਇੰਨਾ ਓਵਰ ਕੌਨਫੀਡੈਂਟ ਹੋ ਜਾਂਦੇ ਹਾਂ, ਆਪਣੇ ਆਪ ਨੂੰ ਅਹ, ਨਕਲੀ ਤਿਆਰ ਕਰ ਲੈਂਦੇ ਹਾਂ ਪੂਰੀ ਤਰ੍ਹਾਂ ਨਾਲ, ਜਿੱਥੇ ਜਾ ਕੇ ਉਹ ਸਾਡੀ ਬਾਡੀ ਲੈਂਗੁਏਜ ਤੋਂ ਸਾਨੂੰ ਫਿਰ ਪਛਾਣ ਜਾਂਦੇ ਆ ਵੀ ਕਿਤੇ ਨਾ ਕਿਤੇ ਇਹ ਬੰਦਾ ਜਿਹੜਾ ਹੈ ਉਹ ਗਲਤੀ ਕਰ ਰਿਹਾ ਹੈ। ਸੋ ਇਹਨਾਂ ਗੱਲਾਂ ਦਾ ਅਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।